ਭਈਆ, ਇੱਥੇ 3, 3:30 ਵਜੇ ਦੇ ਆਏ ਹੋਏ ਸੀ। ਇਹ ਆਰੀ ਵਗੈਰਾ ਕੱਟਣ ਦੀ ਆਵਾਜ਼ ਬੈਕ ਸਾਈਡ ਤੇ ਆ ਰਹੀ ਸੀ।
ਜੀ।
ਤੇ ਇਸ ਤੋਂ ਬਾਅਦ 4, 4:15 ਵਜੇ ਕੋਈ ਬੰਦਾ ਆਇਆ ਹੈ ਤੇ ਲੜਕਾ ਆਇਆ, ਉਹਨੇ ਦੋਨੋਂ ਗੇਟ ਕ੍ਰਾਸ ਕੀਤੇ ਹੈ।
ਅੱਛਾ।
ਔਰ ਅੰਦਰ ਆਇਆ ਤੇ ਅਸੀਂ ਵੀ ਛੱਤ ਤੋਂ ਦੇਖਣਾ ਸ਼ੁਰੂ ਕੀਤਾ ਕਿ ਸ਼ਾਇਦ ਕੋਈ ਚੋਰ ਹੈ, ਲੇਕਿਨ ਉਹਨਾਂ ਨੇ ਆਪਸ 'ਚ ਕੁਝ ਕਨਸਪੀਰੇਸੀ ਕੀਤੀ ਹੈ। ਹਾਰਡਲੀ ਜਿਹੜਾ ਕ੍ਰਾਸ ਕਰਕੇ ਆਇਆ ਸੀ ਨਾ, ਉਹ 10 ਮਿੰਟ ਵੀ ਨਹੀਂ ਰੁਕਿਆ।
ਵਾਈਟ ਤੇ ਆਪਾਂ ਆਪ ਖਿੱਚਦੇ ਪਏ ਹਾਂ, ਹੁਣੇ ਆਪੇ ਦੇ ਦੇਣੀ ਵਾਈਟ।
ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਹੋਵੇ ਤਾਂ ਅੰਦਰ ਚੱਲ ਕੇ ਦੇਖਦੇ ਹਾਂ, ਅੰਦਰ ਕਿਸ ਤਰੀਕੇ ਦੇ ਨਾਲ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਹੈ, ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਖਾਸ ਤੌਰ ਤੇ ਜਾਂਚ ਘੇਰੇ ਦੇ ਵਿੱਚ ਸਵਾਲ ਖੜੇ ਕਰਦੇ ਹੋਏ ਇਸ ਘਰ ਦੇ ਵਿੱਚ ਘਟਨਾ ਇੱਕ
ਦੋ ਦੋਨੋਂ ਬੱਚੇ ਉੱਤੇ ਗਏ, ਦੋ ਲੜਕੇ ਉੱਪਰ ਮੇਨ ਰੋਡ ਤੇ। ਹੈਲੋ, ਡੈਰੀ ਮੇਰੇ ਵੀਡੀਓ ਭੇਜੀ ਬੇਟਾ ਤੇਰੇ ਪਾਸ ਦੁਬਾਰਾ ਭੇਜ ਬੱਚੇ, ਦੁਬਾਰਾ ਭੇਜ ਨਾ ਮਾਂ।
ਕਿਹਾ ਜਾ ਰਿਹਾ ਕਿ ਇਸ ਬਜ਼ੁਰਗ ਦੇ ਤਾਂ ਅਗਲੀ ਜਾਂਚ ਕੀ ਕੀਤੀ ਜਾਂਦੀ ਪੁਲਿਸ ਵੱਲੋਂ ਸਾਹਮਣੇ ਬੈਠ।
ਉਸ ਤੋਂ ਬਾਅਦ ਗਲੀ ਦਾ ਗੇਟ ਟੱਪਿਆ ਆ ਗਿਆ ਜੀ। ਭਈਆ, ਇੱਥੇ 3, 3:30 ਵਜੇ ਦੇ ਆਏ ਹੋਏ ਸੀ। ਇਹ ਆਰੀ ਵਗੈਰਾ ਕੱਟਣ ਦੀ ਆਵਾਜ਼ ਬੈਕ ਸਾਈਡ ਤੇ ਆ ਰਹੀ ਸੀ।
ਜੀ।
ਤੇ ਇਸ ਤੋਂ ਬਾਅਦ 4, 4:15 ਵਜੇ ਕੋਈ ਬੰਦਾ ਆਇਆ ਹੈ ਤੇ ਲੜਕਾ ਆਇਆ, ਉਹਨੇ ਦੋਨੋਂ ਗੇਟ ਕ੍ਰਾਸ ਕੀਤੇ ਹੈ।
ਅੱਛਾ।
ਔਰ ਅੰਦਰ ਆਇਆ ਤੇ ਅਸੀਂ ਵੀ ਛੱਤ ਤੋਂ ਦੇਖਣਾ ਸ਼ੁਰੂ ਕੀਤਾ ਕਿ ਸ਼ਾਇਦ ਕੋਈ ਚੋਰ ਹੈ, ਲੇਕਿਨ ਉਹਨਾਂ ਨੇ ਆਪਸ 'ਚ ਕੁਝ ਕਨਸਪੀਰੇਸੀ ਕੀਤੀ ਹੈ। ਹਾਰਡਲੀ ਜਿਹੜਾ ਕ੍ਰਾਸ ਕਰਕੇ ਆਇਆ ਸੀ ਨਾ, ਉਹ 10 ਮਿੰਟ ਵੀ ਨਹੀਂ ਰੁਕਿਆ। ਕੋਈ ਗੱਲਬਾਤ ਕੀਤੀ ਹੈ ਤੇ ਉਹ ਮੁੰਡਾ ਚਲਾ ਗਿਆ ਇਸ ਤੋਂ ਬਾਅਦ।
ਅੱਛਾ, ਦੋ ਜਣੇ ਸੀ ਟੋਟਲ?
ਹਾਂ, ਬੰਦੇ ਦੋ ਸੀ, ਲੇਕਿਨ ਇੱਕ ਬੰਦਾ ਇੱਧਰੋਂ ਭੱਜਿਆ ਤੇ ਲੇਕਿਨ ਇੱਕ ਦੂਜਾ ਬੰਦਾ ਇੱਧਰੋਂ ਨਹੀਂ ਭੱਜਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਸ਼ਾਇਦ ਕਿ ਅਸੀਂ ਸਾਰੇ ਕੌਂਸ਼ੀਅਸ ਹੋ ਗਏ ਹਾਂ। ਅਸੀਂ 1.5 2 ਘੰਟੇ ਗੇਟ ਖੜਕਾਉਂਦੇ ਰਹੇ ਹਾਂ, 2 ਘੰਟੇ ਬੈਲਸ ਕੀਤੀਆਂ, ਫੋਨ ਬੰਦ ਸੀਗੇ ਸਾਰੇ।
ਮੈਡਮ, ਜਾਲੀ ਇਧਰੋਂ ਵੀ ਪਾਟੀ ਪਈ ਹੈ, ਜਾਲੀ ਉਧਰੋਂ ਵੀ ਪਾਟੀ ਪਈ, ਕੀ ਲੱਗਦਾ ਇੱਕ ਜਿਹੜਾ ਉਹ ਉੱਪਰਲੀ ਸਾਈਡ
ਜਾਲੀ ਕਿੱਥੋਂ ਪੱਟੀ ਹੈ?
ਉੱਪਰ ਰੋਸ਼ਨਦਾਨ ਤੇ ਹੀ।
ਤੋਂ ਮੁੱਗ ਜਿਹੜਾ ਉਹ ਵੀ ਪਾਟਾ ਪਿਆ, ਇਧਰੋਂ ਵੀ ਪਾਟੀ ਪਈ ਹੈ।
ਜੀ ਜੀ, ਉਹ ਇਹੋ ਜਿਹਾ ਇਹ ਨਹੀਂ ਪਤਾ ਜੀ।
ਤੁਹਾਨੂੰ ਕੀ ਲੱਗਦਾ ਕਿੱਧਰੋਂ ਐਂਟਰ ਹੋਏ ਹੋਣਗੇ?
ਹਾਂ,
ਕੋਈ ਸੀਸੀਟੀਵੀ ਹੈਗੀ ਕੋਈ ਇਲਾਕੇ ਦੀ?
ਹਾਂਜੀ
ਨਹੀਂ ਜੀ।
ਭਈਆ,
ਥੋੜਾ ਦੱਸ ਦਿਓ, ਕੋਈ ਗੱਲ ਨਹੀਂ।
CCTV ਇਲਾਕੇ ਦੇ ਵਿੱਚ ਉਹ ਕੋਠੀ ਦੇ ਅੱਗੇ ਹੋਏਗੀ।
ਅੱਛਾ, ਕਿਹੜੇ ਘਰ, ਕਿਹਨਾਂ ਦਾ ਘਰ ਹੈਗਾ?
ਹਾਂਜੀ।
ਇਹ ਘਰ ਕਿਹਨਾਂ ਦਾ?
ਖੰਨਾ, ਵਿਜੇ ਖੰਨਾ ਜੀ।
ਕਿੰਨੀ ਉਮਰ ਹੈ ਜੀ ਉਹਨਾਂ ਦੀ?
ਹਾਂ, ਅਪਰੋਕਸੀਮੇਟਲੀ 75 ਸਾਲ ਦੇ ਹੋਣਗੇ।
ਕਿ ਇੱਥੇ ਇੱਕ ਸੀਨੀਅਰ ਸਿਟੀਜ਼ਨ ਨੇ by the name of Vijay Khanna, ਉਹਨਾਂ ਦੀ ਜਿਹੜੀ ਹੈਗੀ ਉੱਥੇ ਘਰੇ ਦਰਵਾਜ਼ਾ ਨਹੀਂ ਖੋਲ੍ਹਦੇ ਪਏ, and then immediately the police party reach the spot ਤੇ ਉੱਥੇ ਆ ਕੇ ਸਾਨੂੰ ਇਹ ਪਤਾ ਚੱਲਿਆ ਕਿ ਰਾਤ ਵੇਲੇ ਇਹਨਾਂ ਦਾ ਇੱਕ ਮਰਡਰ ਹੀ ਲੱਗਦਾ ਹੈ, ਪ੍ਰਾਈਮਾ ਫੇਸੀ ਉਹ ਮਰਡਰ ਹੋ ਗਿਆ। So we are working on all the leads ਤੇ ਦੇਖਦੇ ਹਾਂ ਜੀ, ਇਹ 'ਚ ਬਹੁਤ ਛੇਤੀ ਕਰ ਲਾਂਗੇ।
ਲੁੱਟ ਵੀ ਕੀਤੀ ਗਈ ਹੈ?
ਦੇਖੋ ਜੀ, ਹਲੇ ਤੇ ਬਹੁਤ ਪ੍ਰਾਇਮਰੀ ਇੱਕ ਇਨਵੈਸਟੀਗੇਸ਼ਨ ਹੈ, ਤੁਸੀਂ ਵੀ ਸਾਰੇ ਇੱਥੇ ਹੀ ਹੈਗੇ ਹੋ and we have also just arrived, so ਜੋ ਵੀ ਲੀਡਸ ਆਊਗੀ, we are working on all the angles.
ਤਰੀਕਾ ਕੀ ਅਪਣਾਇਆ ਉਹਨਾਂ ਨੇ ਮਰਡਰ
ਇਸ ਤਰ੍ਹਾਂ ਮੂੰਹ ਮਾ ਬੰਨਿਆ ਗਿਆ ਕਿ ਦੱਸਿਆ ਜਾ
We are working on all the angles ਜੀ, ਔਰ ਜੋ ਵੀ ਹੋਗਾ, ਜੋ ਵੀ ਬੰਦਾ ਹੋਗਾ, ਆਪਾਂ ਫੜ ਲਾਂਗੇ।
ਅੱਛਾ, ਦੋ ਪਾਸਿਓਂ ਐਂਟਰ ਹੋਣ ਦੀ ਕੋਸ਼ਿਸ਼ ਕੀਤੀ ਗਈ, ਇੱਧਰੋਂ ਵੀ ਬਾਰੀ ਟੁੱਟੀ ਹੈ, ਦੂਸਰੇ ਪਾਸੋਂ ਵੀ। ਕਹਿੰਦੇ ਵੀ ਦੋ ਜਣੇ ਆਏ ਸੀ, ਜਿਹੜੇ ਇਲਾਕਾ ਨਿਵਾਸੀ ਕਹਿ ਰਹੇ ਨੇ, ਕੀ ਦੋ ਜਣੇ ਆਏ?
ਦੇਖੋ, ਪ੍ਰਾਈਮਾ ਫੇਸੀ ਫੋਰਸਡ ਐਂਟਰੀ ਲੱਗਦੀ ਪਈ ਹੈ, ਬਟ ਬਾਕੀ ਤੋਂ ਸਾਰਾ ਕੁਝ ਡਿਟੇਲਸ, ਹਰ ਇੱਕ ਕੇਸ 'ਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਹੈਗੀਆਂ, ਸੋ ਆਪਾਂ ਹਲੇ ਹਰ ਇੱਕ ਲੀਡ ਤੇ ਵਰਕ ਕਰਦੇ ਪਏ, ਜੋ ਵੀ ਹੁੰਦਾ ਹੈ ਆਪਾਂ ਸ਼ੇਅਰ ਕਰਾਂਗੇ।
ਉਮਰ ਕਿੰਨੀ, ਇਹਨਾਂ ਦੀ ਉਮਰ ਕਿੰਨੀ ਹੈ, ਨਾਮ ਕੀ ਹੈ, ਬੱਚੇ?
78 ਇਅਰਸ ਇਹਨਾਂ ਦੀ ਉਮਰ ਹੈਗੀ। ਇਹਨਾਂ ਦੇ ਬੱਚੇ ਬਾਹਰ ਰਹਿੰਦੇ ਆ ਜੀ, ਇੱਥੇ ਇਕੱਲੇ ਰਹਿੰਦੇ ਸੀ।
ਠੀਕ ਮੈਡਮ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਜੀ ਇਹੀ ਹੈ ਕਿ ਆਪਾਂ ਕੇਸ ਟ੍ਰੇਸ ਕਰਾਂਗੇ, ਜਿਹੜੇ ਬੰਦਾ ਹੈ ਇਹਦੇ ਜੋ ਵੀ ਦੋਸ਼ੀ ਹੈ ਉਹਨੂੰ ਫੜ ਕੇ ਅੰਦਰ ਦੇਵਾਂਗੇ ਜੀ।
ਪਤਾ ਲੱਗ ਪਿਆ ਕਿੰਨੇ ਨੌਜਵਾਨ ਜਿਹੜੇ ਐਂਟਰ ਹੋਏ ਸੀ?
ਐਜ਼ I said ਕਿ ਬਿਲਕੁਲ ਇੱਕ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ, ਅਭੀ ਅੱਧਾ ਘੰਟਾ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ, ਆਪਾਂ ਕਰਦੇ ਪਏ।
ਥੋੜਾ ਇਹਨਾਂ ਕੀ ਸਾਹਮਣੇ ਆਇਆ ਕਿ ਰੰਜਿਸ਼ ਹੈ ਜਾਂ ਫਿਰ ਲੁੱਟ ਦਾ ਇਰਾਦਾ, ਥੋੜਾ ਬਹੁਤਾ ਕੀ ਪਤਾ ਲੱਗਾ?
ਦੇਖੋ, ਪ੍ਰਾਇਮਰੀਲੀ ਇਹੀ ਪਤਾ ਲੱਗਦਾ ਪਿਆ ਕਿ ਫੋਰਸਡ ਐਂਟਰੀ ਹੈ, ਬੰਦੇ ਇੱਕ ਜਾਂ ਦੋ ਵੀ ਹੋ ਸਕਦੇ ਨੇ, ਔਰ ਬਾਕੀ ਜੋ ਵੀ ਇਨਫੋਰਮੇਸ਼ਨ ਆਂਦੀ ਹੈ ਆਪਾਂ ਦੱਸਾਂਗੇ।
ਠੀਕ, thank you.
ਉਹ ਅਸੀਂ ਸਵੇਰੇ ਆਏ ਹਾਂ, ਬਸ ਸਵੇਰੇ ਪਤਾ ਲੱਗਾ ਸਾਨੂੰ, 4:30 ਵਜੇ ਪਤਾ ਲੱਗਾ ਕਿ ਕੋਈ ਆਵਾਜ਼ ਆਈ ਹੈ ਤੇ ਫਿਰ ਅਸੀਂ ਬੂਹਾ ਬੂਹਾ ਖੜਕਾਇਆ, ਕਿਸੇ ਨੇ ਖੋਲ੍ਹਿਆ ਨਹੀਂ ਦਰਵਾਜ਼ਾ ਫਿਰ।
ਕਿਹੜੀ ਜਗ੍ਹਾ ਹੈ?
ਇਹ ਮਜੀਠਾ ਰੋਡ, ਗੋਪਾਲ ਨਗਰ 3 ਨੰਬਰ ਗਲੀ।
ਹਾਂਜੀ, ਤੁਸੀਂ ਇੱਥੇ ਰਹਿੰਦੇ ਜੀ?
ਆ ਤਿੰਨ ਘਰ ਛੱਡ ਕੇ ਰਹਿੰਦੇ।
ਅੱਛਾ, ਤੇ ਕੀ ਗੱਲਬਾਤ, ਕੌਣ ਹੈ ਇੱਥੇ ਇਕੱਲਾ ਬੰਦਾ ਰਹਿੰਦਾ ਹੈ? ਕੀ ਗੱਲਬਾਤ ਹੋਈ ਤੁਹਾਡੇ ਨਾਲ?
ਇੱਥੇ ਨਾਲ ਦੇ ਘਰ ਵੀ ਕੋਈ ਆਵਾਜ਼ ਆਈ ਸੀ ਕਿਸੇ ਨੂੰ 4:30 ਵਜੇ ਦੇ, ਕੋਈ ਆਰੀ ਆਰੀ ਮਾਰਦਾ ਪਿਆ ਕੋਈ ਇਸ ਜਗ੍ਹਾ ਤੇ। ਤੇ ਫਿਰ ਉਹ ਆਵਾਜ਼ ਵੂਜ਼ ਲਗਾਈ ਕਿਸੇ ਨੇ, ਪਰ ਕੋਈ ਆਇਆ ਨਹੀਂ ਬਾਹਰ। ਤੇ ਫਿਰ ਥੋੜ੍ਹੀ ਦੇਰ ਬਾਅਦ ਉਹਨਾਂ ਨੇ ਜਦੋਂ ਦੇਖਿਆ ਔਰ ਕੈਮਰਾ, ਤੇ ਫਿਰ ਕੈਮਰੇ ਤੋਂ ਬਾਹਰ ਨਿਕਲਦੇ ਪਏ ਸੀ ਉੱਥੋਂ। 10 ਮਿੰਟ ਬਾਅਦ ਇੱਕ ਲੜਕਾ ਪਹਿਲਾਂ ਅੰਦਰ ਆਇਆ ਸੀ ਤੇ 10 ਮਿੰਟ ਬਾਅਦ ਹੀ ਬਾਹਰ ਨਿਕਲ ਗਿਆ।
ਇਕੱਲਾ ਲੜਕਾ ਹੈ?
ਸੈਕਿੰਡ ਇੱਕ ਹੋਰ ਲੜਕਾ ਹੈਗਾ ਸੀ, ਉਹ ਉੱਧਰੋਂ ਦੀ ਸ਼ਾਇਦ ਬਾਹਰ ਨਿਕਲ ਕੇ ਇੱਧਰ ਐਂਟਰ ਨਿਕਲ ਗਿਆ ਇਸ ਰਸਤੇ।
ਤੇ ਅੰਦਰ ਕੌਣ ਰਹਿੰਦਾ ਸੀ?
ਅੰਦਰ ਅੰਕਲ ਇੱਕ ਹੈਗੇ ਸੀ ਵਿਜੇ ਖੰਨਾ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
70 ਸਾਲ, 70 ਇਅਰ ਦੇ।
ਬਾਕੀ ਪਰਿਵਾਰ?
ਉਹਨਾਂ ਦੇ ਬਾਹਰ ਰਹਿੰਦੇ ਆ ਬੇਟੇ ਦੋ।
CCTV ਲੱਗੇ ਆ?
ਇਹਨਾਂ ਦੇ CCTV ਬਾਹਰ ਗਲੀ ਤੇ ਗਏ, ਕੋਈ ਵੀ ਖਰਾਬ ਹੈਗਾ। ਤੇ ਲੜਕੀਆਂ ਦੋ ਹੋ ਗਏ ਇਹਨਾਂ ਦੇ ਬਾਹਰ ਰਹਿੰਦੇ, ਲੜਕੀਆਂ ਵੀ ਦੋ, ਉਹ ਵੀ ਬਾਹਰ ਆ, ਮੈਰਿਡ ਹੈਗੇ।
ਠੀਕ।
ਬਸ ਹੋਰ ਬਾਕੀ ਹੁਣ ਪੁਲਿਸ ਆਈ ਫਿਰ ਬਾਅਦ ਚੋਂ 8 ਵਜੇ, 8:30 ਵਜੇ, ਜਦੋਂ ਅਸੀਂ ਤਾਲਾ ਤੁਲਾ ਵੇਖਿਆ ਅੰਦਰ ਕੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤੇ ਫਿਰ ਟੱਪ ਕੇ ਗਏ ਤੇ ਵੇਖਿਆ ਅੰਦਰ ਪਏ ਹੋਏ ਸੀ, ਡੈਥ ਹੋਈ ਸੀ ਇਹਨਾਂ ਦੀ, ਪਏ ਸੀ ਬੈੱਡ ਦੇ ਨਾਲ ਹੀ, ਮਤਲਬ ਮੂੰਹ ਵਗੈਰਾ ਬੰਨਿਆ ਹੋਇਆ ਸੀ ਇਹਨਾਂ ਦਾ।
ਲੁੱਟ ਦੀ ਨੀਅਤ ਨਾਲ ਕੀਤਾ ਗਿਆ?
ਲੁੱਟ ਹੋ ਸਕਦੀ ਹੈ, ਰੰਜਿਸ਼ ਹੋ ਸਕਦੀ ਹੈ ਆਪਣੀ, ਪਤਾ ਨਹੀਂ ਹੈ ਵੇਖੋ ਕੀ ਹੁੰਦਾ।
ਨੌਕਰੀ ਵਗੈਰਾ ਕਰਦੇ ਸੀ?
ਨਹੀਂ, ਇਹ ਫ੍ਰੀ ਸੀ, ਮਤਲਬ ਘਰ ਹੀ ਸੀ, ਨੌਕਰੀ ਵਗੈਰਾ ਨਹੀਂ ਕਰਦੇ ਸੀ।